ਬੇਹਿੰਮਤੀ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜੀ ਹਾਂ, ਜਿਸ ਨੇ ਸਖਤ ਮਿਹਨਤ ਕਰਨ ਬਾਰੇ ਸੋਚ ਲਿਆ ਹੋਵੇ ਤੇ ਮੁਕਾਮ ਹਾਸਲ ਕਰਨ ਬਾਰੇ ਸੋਚਿਆ ਹੋਵੇ ਤਾਂ ਉਹ ਹਰ ਹਾਲਤ ਦੇ ਵਿੱਚ ਸਖਤ ਮਿਹਨਤ ਦੇ ਸਦਕਾ ਆਪਣੀ ਮੰਜ਼ਿਲ ਨੂੰ ਹਾਸਲ ਕਰ ਸਕਦਾ ਹੈ। ਅਜਿਹਾ ਹੀ ਕਰ ਵਿਖਾਇਆ ਬੁਢਲਾਡਾ ਦੇ ਕਸਬਾ ਬੋਹਾ ਦੇ ਵਿੱਚ ਬੱਕਰੀਆਂ ਚਾਰਨ ਵਾਲੇ ਵਿਦਿਆਰਥੀ ਨੇ, ਜਿਸ ਨੇ ਕਿ ਬੱਕਰੀਆਂ ਚਾਰਨ ਦੇ ਨਾਲ ਨਾਲ ਯੂ ਜੀ ਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਆਪਣੇ ਪਰਿਵਾਰ ਦਾ ਤੇ ਪੂਰੇ ਮਾਨਸੇ ਜ਼ਿਲ੍ਹੇ ਦਾ ਨਾਮ ਚਮਕਾਇਆ, ਜਿਹਦੇ ਚੱਲਦੇ ਲੋਕ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਇੱਕ ਸਾਦੇ ਪਰਿਵਾਰ ਦੇ ਵਿੱਚ ਜੰਮਿਆ ਪਲਿਆ, ਜਿਸ ਦੀ ਮਾਂ ਘਰ ਦੇ ਵਿੱਚ ਕੱਪੜੇ ਸਿਲਾਈ ਦਾ ਕੰਮ ਕਰਦੀ ਹੈ ਤੇ ਪਿਤਾ ਭੱਠੇ ਦੇ ਉੱਤੇ ਕੰਮ ਕਰਦਾ। ਇਹ ਲੜਕਾ ਕਦੇ ਵੀ ਆਪਣੇ ਪਿਤਾ ਨਾਲ ਭੱਠੇ ਤੇ ਕੰਮ ਕਰਦਾ ਤੇ ਕਦੇ ਬੱਕਰੀਆਂ ਚਾਰਦਾ। ਪੂਰੀ ਮਿਹਨਤ ਦੇ ਨਾਲ ਅੱਜ ਇਸਨੇ ਯੂ ਜੀ ਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਸਿਤਾਰੇ ਵਾਂਗ ਨਾਮ ਚਮਕਾ ਦਿੱਤਾ ਹੈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ। ਉੱਥੇ ਇਸ ਨੌਜਵਾਨ ਨੇ ਦੱਸਿਆ ਕਿ ਕਿਵੇਂ ਸਖਤ ਮਿਹਨਤ ਕੀਤੀ ਤੇ ਅੱਜ ਉਸਨੇ ਇਸ ਮੁਕਾਮ ਨੂੰ ਹਾਸਲ ਕੀਤਾ ਕਿ ਉਸਨੇ ਯੂ ਜੀ ਸੀ ਦੀ ਜਿਹੜੀ ਪ੍ਰੀਖਿਆ ਉਹ ਪਾਸ ਕੀਤੀ ਹੈ।
ਹਾਂਜੀ, ਮੈਂ ਇਸ ਤੋਂ ਯੂ ਜੀ ਸੀ ਨੈਟ ਕੁਆਲੀਫਾਈ ਕਰਨ ਤੋਂ ਪਹਿਲਾਂ ਪੀ ਐਸ ਟੈਟ ਦੋ ਹਜ਼ਾਰ ਚੌਵੀ ਦੀ ਤਿਆਰੀ ਕੀਤੀ ਸੀ ਸਕਸੈਸ ਪੁਆਇੰਟ ਬੁਢਲਾਡਾ ਤੋਂ। ਉੱਥੋਂ ਦੇ ਐਮ ਡੀ ਨੇ ਰੋਹਿਤ ਸਰ, ਜੋ ਕਿ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਹੁੰਦੇ ਸੀ। ਉਹਨਾਂ ਨੇ ਸਾਨੂੰ ਕਹਿਣਾ ਹੀ ਕਹਿਣਾ ਵੀ ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿਣਗੀਆਂ ਜ਼ਿੰਦਗੀ ਦੇ ਵਿੱਚ, ਪਰ ਤੁਸੀਂ ਆਪਦੀ ਪੜ੍ਹਾਈ ਨਹੀਂ ਛੱਡਣੀ ਹੈਗੀ। ਉਹਨਾਂ ਦੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਮੈਨੂੰ ਲੱਗਦਾ ਕਿ ਮੈਂ ਯੂ ਜੀ ਸੀ ਨੈਟ ਵੀ ਕੁਆਲੀਫਾਈ ਕਰ ਪਾਇਆ।
ਉੱਥੇ ਇਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ ਤੇ ਆਪਣੇ ਪੁੱਤ ਤੇ ਮਾਣ ਮਹਿਸੂਸ ਹੋ ਰਿਹਾ।
ਅਸੀਂ ਐਂ ਕਹਿਣਾ ਚਾਹੁੰਦੇ, ਸਾਡੇ ਬੇਟੇ ਦੀ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਅਸੀਂ ਸੁਣ ਲਿਆ ਵੀ ਇਹਨੇ ਆਪਦਾ ਪੇਪਰ ਉਹ ਕਰ ਲਿਆ ਬੱਚੇ ਨੇ, ਤੇ ਸਾਨੂੰ ਇੰਨੀ ਖੁਸ਼ੀ ਹੋਈ ਨਾ ਇਸ ਗੱਲ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨੀ ਜਿਹੜੇ ਤੁਸੀਂ ਇੱਥੇ ਆ ਕੇ ਪਹੁੰਚੇ। ਬੱਚੇ ਵਾਸਤੇ ਬਹੁਤ ਵੱਡਾ ਧੰਨਵਾਦ ਕੀਤਾ ਤੁਸੀਂ। ਆਪਦੀ ਮਿਹਨਤ ਬਹੁਤ ਇਹਨੇ ਜਵਾਕ ਨੇ ਲਾਈ, ਰਾਤ ਦਿਨ ਪੜ੍ਹਦਾ ਸੀ, ਨਾਲੇ ਆਪਦੇ ਡੈਡੀ ਨਾਲ ਭੱਠੇ ਤੇ ਹੈਲਪ ਕਰਾਉਂਦਾ, ਨਾਲੇ ਰਾਤ ਨੂੰ ਮੰਮਾ ਨਾਲ ਕਰਾਉਂਦਾ, ਫਿਰ ਬੱਕਰੀਆਂ ਦੀ ਦੇਖਭਾਲ ਕਰਦਾ। ਇਹ ਬੱਚੇ ਨੂੰ ਤਾਂ ਬਹੁਤ ਸਾਨੂੰ ਵੀ ਇੰਨੀ ਖੁਸ਼ੀ ਹੋਈ ਨਾ ਇਸ ਬੱਚੇ ਤੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਮੁੰਡੇ ਨੇ ਪੇਪਰ ਕਲੀਅਰ ਕਰ ਲਿਆ।
ਸਾਨੂੰ ਬਹੁਤ ਖੁਸ਼ੀ ਹੈ ਜੀ ਸਾਡੇ ਬੇਟੇ ਦੀ, ਤੇ ਪੜ੍ਹਾਈ ਵਧੀਆ ਕਰਦਾ ਹੈ ਜੀ, ਘਰੇ ਵੀ ਵਧੀਆ ਕੰਮ ਕਰਦਾ ਸਾਡੇ ਨਾਲ ਜੀ।
ਤੇ ਜਿਵੇਂ ਹੁਣ ਬੱਚਾ ਆਪਣਾ ਹੈਗਾ, ਇਹਨੇ ਪੜ੍ਹਾਈ ਕੀਤੀ, ਕਿੰਨਾ ਕੁ ਤੁਸੀਂ ਇਹਨੂੰ ਮਤਲਬ ਪੜ੍ਹਾਈ ਦੇ ਵਿੱਚ ਅੱਗੇ ਲੈਣ ਵਾਸਤੇ ਕਿੰਨਾ ਕੁ ਤੁਸੀਂ ਮਿਹਨਤ ਕੀਤੀ ਜਾਂ ਕਿਸ ਤਰ੍ਹਾਂ ਇਹਦੇ ਨੂੰ ਅੱਗੇ ਮੋਟੀਵੇਟ ਕਰਦੇ ਰਹੇ?
ਅਸੀਂ ਇਹਨੂੰ ਬਹੁਤ ਕਹਿੰਦੇ ਰਹਿੰਦੇ ਹਾਂ ਜੀ, ਪੜ੍ਹਿਆ ਕਰ ਬੇਟੇ, ਪੜ੍ਹਿਆ ਕਰ, ਕੰਮ ਵੀ ਘਰ ਦੇ ਜ਼ਰੂਰੀ ਨੇ, ਪੜ੍ਹਨਾ ਵੀ ਜ਼ਰੂਰੀ ਹੈ ਜੀ। ਬਹੁਤ ਮਿਹਨਤ ਕਰਦਾ ਬੱਚਾ।
ਬਹੁਤ ਖੁਸ਼ੀ ਹੈ ਜੀ, ਮਿਹਨਤ ਕਰਕੇ ਬੱਚੇ ਪੜ੍ਹ ਕੇ ਗਾਂਹ ਵਧੇ ਆ ਜੀ, ਘਰੇ ਵੀ ਵਧੀਆ ਕੰਮ ਕਰਦੇ ਆ ਜੀ।
ਅਸੀਂ ਭੱਠੇ ਦਾ ਕੰਮ ਕਰਦੇ ਹਾਂ ਜੀ, ਮਿਹਨਤ ਕਰਦੇ ਹਾਂ, ਮਜ਼ਦੂਰੀ ਕਰੀ।
ਤੇ ਬੱ- ਬੱਚਾ ਤੁਹਾਡੇ ਨਾਲ ਵੀ ਕਰਦਾ ਹੁੰਦਾ ਸੀ ਇਹ ਕੰਮ?
ਹਾਂਜੀ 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 ਘਰੇ ਸਾਰਾ ਕੰਮ ਕਰਾਉਂਦਾ ਘਰੇ ਮੰਮੀ ਨਾਲ ਜੀ।
ਕਿੰਨਾ ਕੁ ਤੁਸੀਂ ਇਹਨੂੰ ਮੋਟੀਵੇਟ ਕੀਤਾ ਜਾਂ ਪੜ੍ਹਨ ਵਾਸਤੇ ਕਿਸ ਤਰ੍ਹਾਂ ਇਹਨੂੰ ਤੁਸੀਂ ਉਹ ਕੀਤਾ ਗਾ?
ਪੜ੍ਹਨ ਬਾਰੇ ਤਾਂ ਕਿ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ ਜੀ, ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ।
ਹੂੰ।
ਪੜ੍ਹ ਕੇ ਜੇ ਕਿਤੇ ਲੱਗ ਜਾਓਗੇ ਤਾਂ ਜ਼ਿੰਦਗੀ ਬਣ ਜੂ।
ਕਿਸੇ ਨੇ ਸੱਚ ਹੀ ਕਿਹਾ ਕਿ ਜਿਸ ਨੇ ਕੋਈ ਮੁਕਾਮ ਹਾਸਲ ਕਰਨਾ ਹੋਵੇ ਤਾਂ ਉਹ ਪੱਥਰਾਂ ਦਾ ਸੀਨਾ ਪਾੜ ਕੇ ਵੀ ਮੁਕਾਮ ਹਾਸਲ ਕਰ ਸਕਦਾ ਹੈ। ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।